ਪੰਜਾਬ 'ਚ ਅੱਧ ਅਗਸਤ ਤੋਂ ਜਿੱਥੇ ਹੜ੍ਹਾਂ ਨੇ ਵੱਡੇ ਪੱਧਰ ਤੇ ਤਬਾਹੀ ਕੀਤੀ ਹੈ, ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਵੱਡੇ ਪੱਧਰ ਤੇ ਘਰਾਂ ਦੇ ਘਰ ਤਬਾਹ ਹੋ ਗਏ, ਖੇਤੀ ਤਬਾਹ ਹੋ ਗਈ, ਪਸ਼ੂ ਡੰਗਰ ਮਾਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਉੱਥੇ ਇੱਕ ਤਸਵੀਰ ਇਹ ਵੀ ਵੇਖਣ ਵਾਲੀ ਆ ਜੋ ਹਾਲੇ ਤੱਕ ਮੀਡੀਆ ਤੋਂ ਪਾਸੇ ਰਹਿ ਗਈ ਆ। ਉਹ ਇਹ ਆ ਕਿ ਜਿੱਥੇ ਹੜ੍ਹਾਂ ਨੇ, ਦਰਿਆਵਾਂ ਨੇ ਤਬਾਹੀ ਮਚਾਈ ਆ, ਉੱਥੇ ਜਿਹੜਾ ਲਗਾਤਾਰ ਮੀਂਹ ਪਿਆ ਉਹਦੇ ਨਾਲ ਪੰਜਾਬ ਦੇ ਵਿੱਚ, ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇੱਕਾ ਦੁੱਕਾ ਘਰ ਢਹੇ ਨੇ, ਜਿਹੜੇ ਕੁਝ ਘਰ ਪੁਰਾਣੇ ਸਨ ਜਾਂ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਉਹ ਵੀ ਆਪਣੇ ਆਪ ਦੇ ਵਿੱਚ ਨੁਕਸਾਨ ਹੋਇਆ। ਉਹਨਾਂ ਲੋੜਵੰਦ ਗਰੀਬ ਪਰਿਵਾਰਾਂ ਦਾ ਨੁਕਸਾਨ ਹੋਇਆ ਜੋ ਕਿਸੇ ਆਰਥਿਕ ਤੌਰ ਤੇ ਮਜ਼ ਜਿਹੜਾ ਮਜ਼ਦੂਰੀ ਨਾਲ ਜੁੜੇ ਹੋਏ ਨੇ, ਆਰਥਿਕ ਤੌਰ ਤੇ ਕਮਜ਼ੋਰ ਨੇ, ਜਾਂ ਕਹਿ ਲਈਏ ਕੋਈ ਛੋਟਾ ਮੋਟਾ ਆਪਣਾ ਕੋਈ ਵੀ ਰੁਜ਼ਗਾਰ, ਕੋਈ ਕੰਮ ਕਰਦੇ ਨੇ। ਸੋ ਇਸੇ ਤਰ੍ਹਾਂ ਦੀ ਇੱਕ ਅਸੀਂ ਘਰੇ ਪਹੁੰਚੇ ਹਾਂ। ਸਵੱਦੀ ਕਲਾਂ ਇਹ ਪਿੰਡ ਹੈ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ, ਜਗਰਾਉਂ ਦੇ ਨਾਲ ਲੱਗਦਾ। ਜਦੋਂ ਚੌਂਕੀ ਮਾਨ ਤੋਂ ਇੱਧਰ ਛਿਪਦੇ ਵੱਲ ਨੂੰ ਆਉਂਦੇ ਆ, ਉੱਥੇ ਇੱਕ ਪਰਿਵਾਰ ਦੀ ਘਰ ਦੀ ਛੱਤ ਡਿੱਗ ਪਈ ਆ। ਲਗਾਤਾਰ ਕਈ ਦਿਨ ਮੀਂਹ ਪਿਆ, ਪਿਛਲੇ ਦਿਨਾਂ ਦੇ ਵਿੱਚ ਜ਼ੋਰਦਾਰ ਮੀਂਹ ਪੈਣ ਕਰਕੇ ਜਿਹੜਾ ਇਸ ਘਰ ਦੀ ਛੱਤ ਡਿੱਗ ਪਈ ਆ। ਛੱਤ ਵੀ ਕੱਚੀ ਆ, ਬਾਲਿਆਂ ਵਾਲੀ ਛੱਤ ਆ। ਉੱਪਰ ਦਿਖਾ ਦਈਏ ਤੁਹਾਨੂੰ ਤਸਵੀਰਾਂ। ਸੋ ਇਸ ਪਰਿਵਾਰ ਦੇ ਮੈਂਬਰਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਇਹ ਕੱਚੀ ਬਾਲਿਆਂ ਦੀ ਛੱਤ ਆ। ਸੋ ਇਹ ਛੱਤ ਡਿੱਗਣ ਕਰਕੇ ਜਿਹੜਾ ਪਰਿਵਾਰ ਦਾ ਨੁਕਸਾਨ ਹੋਇਆ ਤੇ ਇਹਦੇ ਨਾਲ ਇਹਨਾਂ ਦਾ ਇੱਧਰ ਰਿਹਾਇਸ਼ੀ ਕਮਰਾ, ਸੋ ਉਸ ਰਿਹਾਇਸ਼ੀ ਕਮਰੇ ਦੀ ਛੱਤ ਵੀ ਕਈ ਦਿਨਾਂ ਤੋਂ ਚਿਉਂ ਰਹੀ ਆ, ਪਾਣੀ ਜਿਹੜਾ ਹੈਗਾ ਚਿਉਂ ਰਿਹਾ ਸੀ ਤੇ ਉੱਥੇ ਵੀ ਇਹਨਾਂ ਨੇ ਟੈਂਪਰੇਰੀ ਤੌਰ ਤੇ ਇੱਕ ਕਾਗਜ਼ ਲਾਇਆ ਹੋਇਆ। ਵੀਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ ਜੀ, ਕਿੰਨੇ ਕੁ ਦਿਨ ਹੋ ਗਏ ਛੱਤ ਨੂੰ ਇਹਨੂੰ?
ਵੀਰੇ, ਇਹ ਜਦੋਂ ਦਾ ਮੀਂਹ ਬਾਰਿਸ਼ ਆਉਣ ਲੱਗੀ ਆ ਨਾ, ਉਦੋਂ ਦਾ ਇਹ ਇੱਕ ਦਿਨ ਇਹ ਡਿੱਗਿਆ ਸੀ ਚੌ ਮੰਨ ਲਓ ਬਾਰਿਸ਼ ਚੌਵੀ ਪੱਚੀ ਨੂੰ ਆਉਣ ਲੱਗੀ ਆ, ਇਹ ਡਿੱਗਿਆ ਜੀ ਜਾ ਕੇ ਸਤਾਈ ਅਠਾਈ ਨੂੰ ਜਾ ਕੇ ਡਿੱਗ ਪਿਆ ਜੀ।
ਹੂੰ ਹੂੰ
ਹਾਂਜੀ, ਅਤੇ ਮੇਰਾ ਆਹ ਖਾਣ ਸੀਗਾ, ਇੱਧਰੋਂ ਇਹ ਡਿੱਗ ਪਿਆ ਅਤੇ ਇੱਧਰੋਂ ਇਹ ਡਿੱਗ ਪਿਆ, ਤਾਂ ਹੀ ਜੀ ਤਾਂ ਹੀ ਚੱਕ ਕੇ ਅਸੀਂ ਸਾਰੀਆਂ ਬਾਹਰ ਰੱਖੀਆਂ। ਮੈਨੂੰ ਅਸੀਂ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ, ਅਸੀਂ ਇਹ ਤੋਂ ਬਾਅਦ ਫਿਰ ਵੀਰੇ ਉੱਧਰਲੇ ਰੂਮ 'ਚ ਰਹਿਣ ਲੱਗ ਗਏ ਸੀਗੇ।
ਹੂੰ ਖੈਰ, ਨੁਕਸਾਨ ਨੂੰ ਜਿਹੜਾ ਹੈਗਾ ਸ਼ਬਦਾਂ 'ਚ ਤਾਂ ਨਹੀਂ ਦੱਸਿਆ ਜਾ ਸਕਦਾ, ਪਰ ਫਿਰ ਵੀ ਚਲੋ ਇਹ ਆ ਵੀ ਤੁਹਾਡਾ ਅ, ਬੱਚਤ ਹੋ ਗਈ ਨਾ, ਜਾਣੀ ਕਿ ਵੀ ਤੁਸੀਂ ਪਰਿਵਾਰਕ ਮੈਂਬਰ ਕੋਈ ਇੱਥੇ ਪਿਆ ਹੋਵੇ ਜਾਂ ਬੱਚੇ ਖੇਡ ਰਹੇ ਹੋਣ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਨੁਕਸਾਨ। ਹਾਂਜੀ ਹਾਂਜੀ ਵੀਰ ਜੀ, ਅੱਗੇ ਜਵਾਕ ਖੇਡਦੇ ਹੁੰਦੇ ਸੀਗੇ, ਪਰ ਉਦੋਂ ਕੁਦਰਤੀ ਜਵਾਕ ਨਹੀਂ ਖੇਡਦੇ ਸੀਗੇ, ਉਦੋਂ ਕੁਦਰਤੀ ਜਵਾਕ ਬਾਹਰ ਚਲੇ ਗਏ ਸੀਗੇ ਜਿੱਦਣ ਇਹ ਡਿੱਗਿਆ ਸਾਰਾ ਕੁਛ।
ਹੂੰ ਹੂੰ ਅ, ਕਿੰਨੇ ਮੈਂਬਰ ਹੋ ਤੁਸੀਂ ਪਰਿਵਾਰ 'ਚ?
ਵੀਰ ਜੀ ਮੈਂ ਆ ਅਤੇ ਮੇਰੀ ਇੱਕ ਵਾਈਫ ਆ ਅਤੇ ਨਾਲ ਮੇਰਾ ਇੱਕ ਲੜਕਾ ਵਾ ਜੀ।
ਜੀ, ਅ, ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ। ਮੈਂ ਵੀਰੇ ਕਿਸੇ ਲੱਗਿਆ ਹੋਇਆ ਵਾਂ ਸਿਕਿਉਰਿਟੀ ਗਾਰਡ 'ਤੇ ਜੀ।
ਓਕੇ, ਠੀਕ ਹੈ।
ਹਾਂਜੀ, ਬਾਹਰ ਪ੍ਰਾਈਵੇਟ 'ਤੇ।
ਤੇ ਆਜੋ ਅ, ਨਾਲ ਜਿਹੜਾ ਹੈਗਾ ਇੱਧਰ ਆਪਾਂ ਦੂਸਰੇ ਵੀ ਘਰ ਦੇ ਉੱਧਰ ਅ, ਹਾਲਾਤ ਵੇਖੀਏ। ਸੋ ਇਹਦੇ ਸੰਬੰਧ 'ਚ ਕੋਈ ਤੁਸੀਂ ਪਿੰਡ ਦੇ ਮੋਹਤਬਾਰ ਜਾਂ ਕਿਸੇ ਹੋਰ ਬੰਦੇ ਨਾਲ ਗੱਲਬਾਤ ਕੀਤੀ?
ਵੀਰ ਜੀ ਮੈਂ ਕਿਹਾ ਸੀਗਾ ਸਾਰੇ ਸਰਪੰਚ ਮੈਂਬਰਾਂ ਨੂੰ, ਉਹ ਕਹਿੰਦਾ ਅਸੀਂ ਕਰਾਂਗੇ, ਸਾਰਾ ਕੁਛ ਹੱਲ ਕਰਾਂਗੇ।
ਹੂੰ ਜੀ। ਸੋ ਅ, ਵੀਰ ਦਾ ਅ, ਕਾਫੀ ਪੁਰਾਣਾ ਮਕਾਨ ਆ, ਕ- ਤਿੰਨ ਜੀ ਨੇ ਪਰਿਵਾਰ ਦੇ ਵਿੱਚ, ਇਹਨਾਂ ਦੀ ਪਤਨੀ, ਇਹਨਾਂ ਦਾ ਬੱਚਾ। ਸੋ ਇਹ ਕਮਰੇ ਦੇ ਹਾਲਾਤ ਵੀ ਜਿਹੜੇ ਹੈਗੇ ਨੇ ਨਾਜ਼ੁਕ ਹੀ ਨੇ। ਅ, ਦਿਖਾ ਦਈਏ ਕਿ ਕਾਗਜ਼ ਪਾਇਆ ਹੋਇਆ ਵੀਰ ਨੇ, ਕਿਉਂਕਿ ਇਹ ਕਮਰਾ ਵੀ ਨਿਚੜ ਰਿਹਾ। ਕਾਫੀ ਪੁਰਾਣੇ ਸਮੇਂ ਦੀ ਇਹ ਛੱਤ ਹੈ, ਕਿਉਂਕਿ ਪੁਰਾਣੇ ਟਾਈਮ 'ਚ ਆਪਾਂ ਦੇਖਦੇ ਹੁੰਦੇ ਸੀ ਇਸ ਤਰ੍ਹਾਂ ਪਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ, ਬਹੁਤ ਟਾਈਮ ਦੀ ਛੱਤ, ਪੁਰਾਣੇ ਸਮੇਂ ਦੀ ਛੱਤ ਹੈ ਜੀ ਇਹ, ਕਿਉਂਕਿ ਜੇ ਹੁਣ ਆਹ ਸਤੀਰੀਆਂ ਦਾ ਇਹ ਨਹੀਂ ਪਤਾ ਕਦੋਂ ਡਿੱਗ ਪਵੇ। ਹੁਣ ਬਾਲਣ ਸਾਰੇ ਉਹ ਤੇੜ ਪੈ ਗਈ ਜੀ ਸਾਰੇ ਪਾਸੇ ਨੂੰ।
ਹੂੰ
ਸਾਡਾ ਬਹੁਤ ਯਾਨੀ ਕਿ ਸਾਨੂੰ ਆਪ ਤਾਂ ਰਾਤ ਨੂੰ ਇਹ ਫਿਕਰ ਹੁੰਦਾ ਖਾਨੀ ਸਵੇਰ ਨੂੰ ਉੱਠਣਾ ਖਾਨੀ ਨਹੀਂ ਉੱਠਣਾ ਸੀ, ਕੀ ਪਤਾ ਰੱਬ ਨਾ ਕਰੇ ਜਾ ਕੇ ਡਿੱਗ ਪਵੇ, ਸਾਨੂੰ ਇਹੀ ਇਹੀ ਮੁਸੀਬਤ, ਸਵੇਰੇ ਸਵੇਰੇ ਔਖਾ ਹੋ ਜਾਂਦਾ ਜੀ। ਸਾਰਿਆਂ 'ਤੇ ਦੇਖੋ ਤੇੜਾਂ ਆ ਗਈਆਂ, ਇੱਧਰ ਵੀ ਸਾਰੇ ਉੱਧਰ ਵੀ ਤੇੜਾਂ ਤੂੜਾਂ, ਸਾਰਿਆਂ 'ਤੇ ਤੇੜਾਂ ਆਈਆਂ ਪਈਆਂ ਜੀ।
ਕੋਈ ਅਫਸਰ, ਮੁਲਾਜ਼ਮ ਜਾਂ ਕੋਈ ਪਿੰਡ ਦਾ ਮੋਹਤਬਾਰ ਕੋਈ ਜਾਇਜ਼ਾ ਲੈਣ ਆਇਆ, ਦੇਖਣ ਆਇਆ?
ਸਰਪੰਚ ਸਾਹਿਬ ਆਏ ਸੀ ਜੀ ਇਕੱਲੇ।
ਹੂੰ
ਸਰਪੰਚ ਸਾਹਿਬ ਨੇ ਸਾਨੂੰ ਕਿਹਾ ਤੁਹਾਡੀ ਕੋਈ ਜ਼ਰੂਰ ਅਸੀਂ ਮਦਦ ਕਰਾਂਗੇ।
ਸੋ ਅ, ਇਹ ਤਸਵੀਰਾਂ ਨੇ ਸਵੱਦੀ ਕਲਾਂ ਦੇ ਵੀਰ ਨੇ ਗੁਰਿੰਦਰ ਸਿੰਘ, ਪ੍ਰਾਈਵੇਟ ਤੌਰ ਤੇ ਸਿਕਿਉਰਿਟੀ ਗਾਰਡ ਦੇ ਤੌਰ ਤੇ ਕੰਮ ਕਰਦੇ ਨੇ। ਅ, ਪਰਿਵਾਰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਆ। ਸੋ ਅ, ਕਿਉਂਕਿ ਇਹ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ, ਇਹ ਖਬਰ ਇਸ ਕਰਕੇ ਦਿਖਾ ਰਹੇ ਹਾਂ ਵੀ ਵੱਡੇ ਪੱਧਰ ਤੇ ਹੜ੍ਹਾਂ ਵਾਲੇ ਪਾਸੇ ਤਾਂ ਅ, ਜਿਹੜੀ ਲੋੜਵੰਦਾਂ ਦੀ ਮਦਦ ਹੋ ਰਹੀ ਆ, ਆਪਾਂ ਵੇਖ ਰਹੇ ਹਾਂ, ਉਹ ਵੀ ਬਹੁਤ ਸੋਹਣਾ ਕੰਮ ਆ, ਪਰ ਅ, ਕਿਤੇ ਨਾ ਕਿਤੇ ਅ, ਹਰ ਪਿੰਡ ਸ਼ਹਿਰ ਦੇ ਵਿੱਚ ਇਹੋ ਜਿਹੇ ਘਰ ਹੈਗੇ ਨੇ ਜਿਨ੍ਹਾਂ ਦਾ ਮੀਂਹ ਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ, ਘਰ ਢਹਿ ਗਏ ਨੇ। ਇੱਕ ਲੋੜਵੰਦ ਗਰੀਬ ਪਰਿਵਾਰ ਲਈ ਤਾਂ ਇਹੀ ਬਹੁਤ ਵੱਡਾ ਨੁਕਸਾਨ ਹੁੰਦਾ ਕਿ ਜੇ ਉਹਦੇ ਸਿਰ ਦੀ ਛੱਤ ਡਿੱਗ ਪਈ ਤਾਂ ਇਹੀ ਜਿਹੜੀ ਹੈਗੀ ਆ ਬਣਾਉਣੀ ਬਹੁਤ ਔਖੀ ਹੋ ਜਾਂਦੀ ਆ। ਸੋ ਲੋੜਵੰਦ ਅ, ਪਰਿਵਾਰ ਹੈ, ਅਸੀਂ ਇਸ ਕਰਕੇ ਤਸਵੀਰ ਤੁਹਾਨੂੰ ਦਿਖਾਈ ਹੈ ਵੀ ਜਿਹੜੇ ਕੋਈ ਦਾਨੀ ਸੱਜਣ, ਦੋਸਤ ਮਿੱਤਰ ਜਾਂ ਸਮਾਜ ਸੇਵੀ ਸੰਸਥਾਵਾਂ, ਖਾਲਸਾ ਏਡ ਨੂੰ ਵੀ ਅਸੀਂ ਇੱਕ ਅਪੀਲ ਕਰਦੇ ਹਾਂ, ਹੋਰ ਵੀ ਸੰਸਥਾਵਾਂ ਬਹੁਤ ਵੱਡੀਆਂ ਨੇ, ਅ, ਇੱਕ ਵਾਰੀ ਆ ਕੇ ਵੀਰ ਨੂੰ ਮਿਲ ਸਕਦੇ ਆ, ਦੇਖ ਸਕਦੇ ਆ ਤੇ ਇਹਨਾਂ ਦੀ ਮਦਦ ਜ਼ਰੂਰ ਵੱਧ ਤੋਂ ਵੱਧ ਕੀਤੀ ਜਾਵੇ। ਸੋ ਵੀਰੇ, ਹੋਰ ਕੁਝ ਤੁਸੀਂ ਦੱਸਣਾ ਚਾਹੁੰਦੇ ਹੋ, ਕਹਿਣਾ ਚਾਹੁੰਦੇ ਹੋਵੋ?
ਵੀਰੇ ਹੋਰ ਮੈਂ ਤਾਂ ਕੀ ਕਹਿਣਾ, ਬਸ ਮੇਰਾ ਤਾਂ ਇੱਕ ਕੁਦਰਤੀ ਘਰ ਹੀ ਮੇਰਾ ਸੈੱਟ ਲੋਡ ਕਰ ਦੇਣ ਮੈਨੂੰ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਹੂੰ
ਬਾਕੀ ਮੈਂ ਇਕੱਲਾ ਕਮਾਉਣ ਵਾਲਾ ਜੀ, ਸੱਤ ਅੱਠ ਹਜ਼ਾਰ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਹੈ ਸਰ ਮੈਂ ਕੀ ਕਰ ਸਕਦਾ, ਘਰ ਦਾ ਖਰਚਾ ਹੀ ਬਹੁਤ ਔਖਾ ਚੱਲਦਾ ਜੀ।
ਸੋ ਅ, ਗੁਰਿੰਦਰ ਸਿੰਘ ਦੇ ਨਾਲ ਇਹਨਾਂ ਦਾ ਪਰਿਵਾਰ ਆ, ਇਹਨਾਂ ਦੇ ਘਰ ਵਾਲੀ। ਅ, ਭੈਣ ਜੀ, ਜਿਵੇਂ ਬਾਈ ਜੀ ਨੇ ਸਾਨੂੰ ਦੱਸਿਆ, ਹਾਦਸਾ ਚਲੋ ਹੋਇਆ, ਬਹੁਤ ਦੁਖਦਾਈ ਗੱਲ ਹੈ, ਕਿਸੇ ਗਰੀਬ ਦਾ ਘਰ ਢਹਿ ਜਾਣਾ ਹੈ ਨਾ। ਅੱਗੇ ਜਿਹੜਾ ਹੈਗਾ ਹੁਣ ਆ ਵੀ ਜਿਹੜਾ ਹੈਗਾ ਬੜਾ ਚਿੰਤਾਜਨਕ ਹੋਇਆ ਪਿਆ, ਤੁਸੀਂ ਕਾਗਜ਼ ਪਾਇਆ ਜਿਵੇਂ ਬਾਈ ਜੀ ਨੇ ਦੱਸਿਆ ਨਿਚੜ ਰਿਹਾ।
ਇੱਥੇ ਹਵਾ ਵੀ ਨਹੀਂ ਲੱਗਦੀ ਹੈਗੀ ਵੀਰ ਜੀ, ਜਿਵੇਂ ਅਸੀਂ ਕਾਗਜ਼ ਪਾਇਆ ਵਾ, ਰਾਤ ਨੂੰ ਗੁੰਮ ਜਿਹਾ ਪੈ ਜਾਂਦਾ ਵਾ।
ਹੂੰ।
ਹੁਣ ਮੀਂਹ ਕਰਕੇ ਪਿਛਲੀ ਛੱਤ ਡਿੱਗ ਪਈ ਆ, ਆਹ ਮੂਹਰਲੀ ਦਾ ਨਹੀਂ ਪਤਾ ਕਦੋਂ ਡਿੱਗ ਜਾਵੇ, ਅਤੇ ਆਹ ਬਰਾਂਡਾ ਵੀ ਡਿੱਗਣ ਵਾਲਾ ਵਾ।
ਚਲੋ ਤੁਸੀਂ ਮਨ ਨਾ ਖਰਾਬ ਕਰੋ ਭੈਣ ਜੀ, ਮ- ਕਰਨ ਵਾਲਾ ਤਾਂ ਪ੍ਰਮਾਤਮਾ ਸਭ। ਬਹੁਤ ਕੁਝ ਇਸ ਤਰ੍ਹਾਂ ਦਾ ਹੋ ਗਿਆ, ਆਪਾਂ ਚਲੋ ਮਨ ਦੁਖੀ ਹੁੰਦਾ ਹੈਗਾ, ਪਰ ਅ, ਮਦਦ ਕਰਨ ਵਾਲੇ ਵੀ ਬਹੁਤ ਵੱਡੇ ਨੇ, ਪ੍ਰਮਾਤਮਾ ਨੇ ਬਹੁਤ ਵੱਡੇ ਵੱਡੇ ਦਿਲ ਵਾਲੇ ਲੋਕ ਦਿੱਤੇ ਹੋਏ ਨੇ, ਮਦਦ ਜ਼ਰੂਰ ਕਰਨਗੇ, ਤੁਸੀਂ ਮਨ ਨਾ ਦੁਖੀ ਕਰੋ।
ਹਾਂਜੀ, ਸਾਡੀ ਜ਼ਰੂਰ ਮਦਦ ਕੀਤੀ ਜਾਵੇ।
ਸੋ ਅ, ਪਰਿਵਾਰ ਹੈ, ਮਨ ਦੁਖੀ ਹੁੰਦਾ, ਘਰ ਦੀ ਛੱਤ ਹੀ ਸਭ ਤੋਂ ਵੱਡੀ ਹੁੰਦੀ ਆ, ਹਰ ਬੰਦਾ ਇੱਕ ਘਰ ਵਾਸਤੇ ਛੱਤ ਵਾਸਤੇ ਤੁਰਿਆ ਫਿਰਦਾ। ਸੋ ਕਿਉਂਕਿ ਉਧਰਲੇ ਕਮਰੇ ਦੀ ਛੱਤ ਡਿੱਗੀ ਆ ਤਾਂ ਇਹ ਵੀ ਡਰ ਹੁੰਦਾ ਵੀ ਜਿਵੇਂ ਲਗਾਤਾਰ ਮੀਂਹ ਪਿਆ ਸੀ, ਮੌਸਮ ਖਰਾਬ ਸੀ, ਜਦੋਂ ਛੱਤ ਡਿੱਗਦੀ ਆ ਧਮਕ ਨਾਲ ਦੂਸਰੇ ਕਮਰੇ ਨੂੰ ਵੀ ਜਿਹੜਾ ਹੈਗਾ ਅਸਰ ਜ਼ਰੂਰ ਪਹੁੰਚਦਾ।
ਹਾਂਜੀ, ਇਹ ਇਹ ਤਾਂ ਵਿਚਾਰੀ ਰੋ ਰੋ ਕੇ ਇਹਨਾਂ ਬੁਰਾ ਹਾਲ ਹੋ ਜਾਂਦਾ, ਰਾਤ ਨੂੰ ਇਹ ਸੌਂਦੇ ਨਹੀਂ ਗੇ। ਹੁਣ ਸਾਨੂੰ ਨੀਂਦ ਨਹੀਂ ਹੁਣ ਜਵਾਕ ਕਰਕੇ ਇੱਕ ਕਦੇ ਮੈਨੂੰ ਜਵਾਕ ਨੂੰ ਉੱਧਰ ਰੱਖਣਾ ਪੈਂਦਾ ਅਤੇ ਕਦੇ ਮੈਨੂੰ ਇੱਧਰ, ਆਹ ਸਾਡੀ ਜਾਗ ਕੇ ਰਾਤ ਕੱਢ ਨਿਕਲਦੀ ਹੈ ਜੀ। ਅਸੀਂ ਜਾਣੀ ਕਿ ਬਹੁਤ ਔਖੇ ਹਾਂ, ਸਾਡੇ ਅਸੀਂ ਤਾਂ ਹੈਲਪ ਕੀਤੀ ਜਾਵੇ, ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਜੀ।
ਚਲੋ ਭੈਣ ਜੀ, ਤੁਸੀਂ ਮਨ ਨਾ ਖਰਾਬ ਕਰੋ, ਅਸੀਂ ਇਸੇ ਕਰਕੇ ਹੀ ਆਏ ਹਾਂ ਵੀ ਚਲੋ ਪਰਮਾਤਮਾ ਕਿਸੇ ਦਾਨੀ ਸੱਜਣ ਨੂੰ ਇੱਧਰ ਵੀ ਉਹਦਾ ਧਿਆਨ ਜਾਵੇ, ਜਿੰਨੀ ਕੁ ਮਦਦ ਸਾਡੇ ਤਰਫੋਂ ਹੋ ਸਕੀ ਅਸੀਂ ਤੁਹਾਡੀ ਆਵਾਜ਼, ਤੁਹਾਡੀ ਗੱਲ ਜਿੱਥੋਂ ਤੱਕ ਪਹੁੰਚਾ ਸਕਦੇ ਹਾਂ ਸਮਾਜ ਸੇਵੀ ਸੰਸਥਾਵਾਂ ਤੱਕ। ਸੋ ਵੀਰੋ, ਅ, ਦਾਨ ਪੁੰਨ ਦੀ ਪੰਜਾਬ 'ਚ ਕੋਈ ਕਮੀ ਨਹੀਂ, ਪੰਜਾਬ ਤੋਂ ਬਾਹਰ ਵੀ ਬਹੁਤ ਵੱਡੇ ਪੱਧਰ ਤੇ ਦਾਨ ਪੁੰਨ ਲੋਕ ਕਰ ਰਹੇ ਆ। ਸੋ ਜਿੱਧਰ ਅ, ਲੰਗਰ ਜਾਂ ਚੀਜ਼ਾਂ ਵਸਤਾਂ ਦੀ ਲੋੜ ਆ, ਉੱਧਰ ਉਹ ਚੀਜ਼ਾਂ ਪਹੁੰਚ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ, ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਅਣਗੌਲੇ ਰਹਿ ਗਏ ਜਾਂ ਜਿਹੜੇ ਮੀਡੀਆ ਦੇ ਸਾਹਮਣੇ ਨਹੀਂ ਆ ਸਕੇ। ਬਰਨਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ, ਇੱਕ ਪਰਿਵਾਰ ਦੀ ਛੱਤ ਡਿੱਗ ਪਈ, ਉਹਨਾਂ ਦੇ ਪਰਿਵਾਰ ਦੇ ਕਈ ਜੀਅ ਮਾਰੇ ਗਏ। ਅ, ਹੋਰ ਕਿਸੇ ਪਾਸੇ ਵੀ ਇੱਕ ਦੋ ਘਟਨਾਵਾਂ ਦੀ ਇਸ ਤਰ੍ਹਾਂ ਦੀ ਖਬਰਾਂ ਆਈਆਂ ਸੀ। ਸੋ ਅ, ਬਾਅਦ ਦੇ ਵਿੱਚ ਅਸੀਂ ਅ, ਇੱਕ ਜੇ ਕਹਿੰਦੇ ਰਹਿੰਦੇ ਵੀ ਜੇ ਐਂ ਕਰ ਦਿੰਦੇ, ਜੇ ਐਂ ਕਰ ਦਿੰਦੇ। ਸੋ ਅ, ਤਿਲ ਫੁੱਲ ਨਾਲ, ਤੁਪਕੇ ਤੁਪਕੇ ਨਾਲ ਜਿਹੜਾ ਸਾਗਰ ਭਰ ਜਾਂਦਾ। ਸੋ ਇਹਨਾਂ ਵੀਰਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅ, ਵੱਡੀਆਂ ਵੱਡੀਆਂ ਸੰਸਥਾਵਾਂ ਬੈਠੀਆਂ ਨੇ ਜਿਹੜੀਆਂ ਦਿਲ ਖੋਲ੍ਹ ਕੇ ਦਾਨ ਦਿੰਦੀਆਂ, ਤਾਂ ਕਿ ਇਸ ਵੀਰ ਦੀ ਵੀ ਜਿਹੜੀ ਹੈਗੀ ਆ ਸਿਰ ਦੀ ਛੱਤ ਦੁਬਾਰੇ ਤੋਂ ਸਲਾਮਤ ਹੋ ਸਕੇ। ਵੀ ਕੋਈ ਸੰਸਥਾ ਜਿਹੜੀ ਕਿ ਬੋਰਡ ਦੀ ਆ, ਉਹਨਾਂ ਨੂੰ ਆਪਣਾ ਕੰਟੈਕਟ ਨੰਬਰ ਤੁਸੀਂ ਬੋਲ ਦਿਓ ਜਾਂ ਇੱਥੋਂ ਦਾ ਪਤਾ ਦੱਸ ਦਿਓ।
ਜਿਹੜੀ ਸੰਸਥਾ ਛੱਕ ਦੀ ਪਹੁੰਚ, ਮੈਂ ਤਾਂ ਇੱਥੇ ਨਾਮ ਮੇਰਾ ਸਵੱਦੀ ਗੁਰਿੰਦਰ ਸਿੰਘ ਆ, ਮੈਂ ਇੱਥੇ ਲੱਗਿਆ ਪ੍ਰਾਈਵੇਟ ਜੋਬ ਕਰਦਾ ਜੀ ਮੈਂ। ਬਸ ਮੇਰਾ ਨੰਬਰ ਹੈਗਾ ਬਿਆਸੀ ਅੱਠ ਨੱਬੇ ਪੰਜਾਹ ਤਿੰਨ ਛੱਬੀ।
ਜੀ। ਸੋ ਅ, ਜਿਹੜੀਆਂ ਸੰਸਥਾਵਾਂ, ਜਿਹੜੇ ਵੀਰ ਦਾਨੀ ਸੱਜਣ ਸੁਣ ਰਹੇ ਆ, ਸੋ ਜ਼ਰੂਰ ਇਸ ਗੱਲਬਾਤ ਨੂੰ ਨੋਟ ਕਰਿਓ ਤੇ ਵੀਰ ਵੀਰ ਤੱਕ ਜ਼ਰੂਰ ਪਹੁੰਚ ਕਰਿਓ।
ਪੰਜ ਚਾਰ ਲੱਖ ਰੁਪਈਆ ਕੋਈ ਵੱਡੀ ਗੱਲ ਨਹੀਂ ਹੁੰਦੀ ਹੈ, ਤਿਲ ਅ, ਤੁਪਕੇ ਤੁਪਕੇ ਨਾਲ ਸਾਗਰ ਭਰ ਜਾਂਦਾ। ਚਲੋ ਇੱਕ ਵਾਰ ਜਿਹੜਾ ਹੈਗਾ ਜਿਹੜੀ ਛੱਤ ਹੈ ਇਹਨਾਂ ਦੀ ਸਿਰ ਦੀ, ਉਹ ਪਹਿਲਾਂ ਸਲਾਮਤ ਕੀਤੀ ਜਾਵੇ, ਬਾਕੀ ਹੌਲੀ ਹੌਲੀ ਬਾਕੀ ਚੀਜ਼ਾਂ ਵੀ ਬਣੀ ਜਾਣਗੀਆਂ। ਸੋ ਇਹ ਤਸਵੀਰਾਂ ਨੇ, ਇੱਕ ਵਾਰੀ ਹੋਰ ਦਿਖਾ ਦਈਏ ਕਿ ਵੀਰ ਦੇ ਸਿਰ ਦੀ ਛੱਤ ਇੱਧਰ ਦੀ ਵੀ ਜਿਹੜੀ ਹੈਗੀ ਆ, ਕਾਗਜ਼ ਪਾਇਆ ਹੋਇਆ ਵੀਰ ਨੇ ਟੈਂਪਰੇਰੀ ਤੌਰ ਤੇ, ਤੇ ਉਧਰਲੇ ਕਮਰੇ ਦੀ ਤਾਂ ਜਿਹੜੀ ਹੈਗੀ ਆ ਛੱਤ ਬਿਲਕੁਲ ਹੀ ਡਿੱਗ ਚੁੱਕੀ ਆ। ਅੱਗੇ ਜਿਵੇਂ ਛੋਟਾ ਜਿਹਾ ਇਹਨਾਂ ਦਾ ਘਰ ਹੈ, ਕਾਫੀ ਜਿਹੜਾ ਹੈਗਾ ਅ, ਕੱਚਾ ਹੀ ਘਰ ਹੈਗਾ, ਛੱਤ ਜਿਹੜੀ ਹੈਗੀ ਇੱਟਾਂ ਬਾਲਿਆਂ ਦੀ ਪਾਈ ਹੋਈ ਆ। ਸੋ ਅ, ਇਹ ਤਸਵੀਰਾਂ ਦਿਖਾਉਣ ਦਾ ਸਾਡਾ ਮਕਸਦ ਇਸ ਕਰਕੇ ਆ ਵੀ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਕਿਸੇ ਵਜ੍ਹਾ ਕਰਕੇ ਮੀਡੀਆ ਦੇ ਸਾਹਮਣੇ ਨਹੀਂ ਆ ਸਕੇ ਜਾਂ ਮੀਡੀਆ ਦਾ ਉਹਨਾਂ ਵੱਲ ਧਿਆਨ ਨਹੀਂ ਗਿਆ, ਪਰ ਉਹਨਾਂ ਦੇ ਵੀ ਸਿਰ ਦੀਆਂ ਛੱਤਾਂ ਇਸ ਮੀਂਹ ਨੇ, ਇਹਨਾਂ ਹਾਲਾਤਾਂ ਨੇ ਖੋਹ ਲਈਆਂ। ਇਹ ਗੱਲਬਾਤ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਦਾਨੀ ਸੱਜਣਾ ਤੱਕ ਜ਼ਰੂਰ ਪਹੁੰਚੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਸਵੱਦੀ ਤੋਂ ਮੈਂ ਹਰਜਿੰਦਰ ਸਿੱਧੂ।